ਕੀ ਮੈਸੇਜ ਦੇਣਾ ਚਾਹੋਗੇ?
ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਨਗਰ ਵੱਲੋਂ, ਸਾਡੇ ਵੱਲੋਂ, ਮੇਰਾ ਨਾਮ ਬੂਟਾ, ਪਿੰਡ ਸਰਸਪੁਰ, ਦੇਸ਼ ਭਰ ਦੇ ਵਿੱਚ ਮੈਂ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਕਿ ਸਾਡਾ ਪਰਮੇਸ਼ਰ ਪ੍ਰਭੂ ਯਿਸੂ ਮਸੀਹ ਦੁਨੀਆ ਦੇ ਵਿੱਚ ਆਇਆ, ਦਾਊਦ ਦੇ ਨਗਰ ਦੇ ਵਿੱਚ ਪੈਦਾ ਹੋਇਆ, ਇੱਕ ਬੱਚੇ ਦੇ ਰੂਪ ਦੇ ਵਿੱਚ, ਬੱਚੇ ਦਾ ਰੂਪ ਧਾਰ ਕੇ ਸੰਸਾਰ ਦੇ ਵਿੱਚ ਆਇਆ, ਸੰਸਾਰ ਨੂੰ ਬਚਾਉਣ ਦੇ ਲਈ ਆਪਣੇ ਆਪ ਨੂੰ ਕੁਰਬਾਨ ਵੀ ਕਰ ਦਿੱਤਾ। ਕਿ ਪਰਮੇਸ਼ਰ ਉਹੀ ਜਨਮ ਦਿਨ ਦੇ ਉੱਤੇ ਬਹੁਤ ਬਹੁਤ ਦੂਰ ਤੱਕ ਦਿਨ ਭਰ ਦੇ ਵਿੱਚ ਖੁਸ਼ੀਆਂ ਮਨਾਈਆਂ ਜਾ ਰਹੀਆਂ। ਮੈਂ ਲੱਖ ਲੱਖ ਵਧਾਈ ਦਿੰਦਾ ਹਾਂ। ਹਾਂ, ਸਾਡੇ ਸਰਸਪੁਰ ਕਮੇਟੀ ਵੱਲੋਂ ਹਰ ਘਰ, ਹਰ ਪਰਿਵਾਰ ਨੂੰ ਵੱਡੇ ਦਿਨ ਦੇ ਉੱਤੇ ਔਰ ਨਵੇਂ ਸਾਲ ਦੇ ਅੰਦਰ ਖੁਸ਼ੀਆਂ ਦੇਣਾ ਚਾਹੀਦਾ ਹੈ। ਔਰ ਪ੍ਰਭੂ ਸਾਨੂੰ ਇੱਕ ਨਵਾਂ ਸਾਲ ਦੇਣ ਜਾ ਰਿਹਾ ਹੈ ਕਿ ਸਾਨੂੰ ਨਵਾਂ ਇੱਕ ਜੀਵਨ ਦੇਣ ਜਾ ਰਿਹਾ। ਪ੍ਰਭੂ ਨੇ ਪੂਰਾ ਸਾਲ ਸਾਨੂੰ ਸੰਭਾਲਿਆ ਔਰ ਨਵੇਂ ਸਾਲ ਦੇ ਵਿੱਚ ਲੈ ਕੇ ਜਾ ਰਿਹਾ। ਮੈਂ ਆਸ ਕਰਦਾ ਹਾਂ ਕਿ ਸਭੀ ਲੋਕ ਪ੍ਰਭੂ ਤੇ ਵਿਸ਼ਵਾਸ ਕਰਨ, ਨਿਹਚਾ ਕਰਨ, ਪਹਿਲਾ ਜੀਵਨ ਛੱਡ ਕੇ ਨਵਾਂ ਜੀਵਨ ਪਾਉਣ ਵਾਸਤੇ ਪ੍ਰਭੂ ਦੇ ਕੋਲ ਜਾਣ ਤੇ ਪ੍ਰਭੂ ਦੇ ਉੱਤੇ ਵਿਸ਼ਵਾਸ ਰੱਖਣ। ਪ੍ਰਭੂ ਹਰ ਜ਼ਰੂਰਤਾਂ ਨੂੰ ਪੂਰਾ ਕਰਨ ਵਾਲਾ ਹੈ। ਸਾਡੇ ਨਗਰ ਦੇ ਅੰਦਰ ਇੱਕ ਚਰਚ ਬਣਿਆ ਹੈ ਔਰ ਉਹ ਚਰਚ ਬਣਿਆ ਹੈ। ਪ੍ਰਭੂ ਨੇ ਸਾਨੂੰ, ਸਾਡੇ ਨਗਰ ਦੇ ਅੰਦਰ ਚਰਚ ਬਣ ਬਣ ਚੁੱਕਾ ਹੈ ਤੇ ਆਪਣੇ ਪਿੰਡ ਦੀ ਸਬ ਕਮੇਟੀ ਵੱਲੋਂ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਜੇ ਕੋਈ ਨੇ ਕੁਛ ਆਪਣੇ ਦਾਨ ਦੇਣਾ ਹੈ, ਯੋਗਦਾਨ ਦੇਣਾ ਹੈ, ਉਹ ਵੀ ਦੇ ਸਕਦਾ ਹੈ ਕਿ ਅਸੀਂ ਰਲ ਮਿਲ ਕੇ ਹੀ ਅ, ਪਰਮੇਸ਼ਰ ਦੀਆਂ ਖੁਸ਼ੀਆਂ ਦੇ ਵਿੱਚ ਅੱਗੇ ਵਧੀਏ। ਅ, ਮੈਂ ਦੁਬਾਰਾ ਫਿਰ ਸਾਰੇ ਦੁਨੀਆ ਭਰ ਦੇ ਵਿਸ਼ਵਾਸੀਆਂ ਨੂੰ ਔਰ ਪਿੰਡ ਵੱਲੋਂ, ਪਿੰਡ ਦੇ ਵਿਸ਼ਵਾਸੀਆਂ ਵੱਲੋਂ ਔਰ ਆਪਣੇ ਘਰ ਦੇ ਫੈਮਿਲੀ ਵੱਲੋਂ, ਪਰਿਵਾਰ ਵੱਲੋਂ ਲੱਖ ਲੱਖ ਵੱਡੇ ਦਿਨ ਦੀ ਵਧਾਈ ਦਿੰਦਾ ਹਾਂ। ਨਾਲ ਹੀ ਨਵੇਂ ਸਾਲ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਪਰਮੇਸ਼ਰ ਸਭ ਨੂੰ
ਸਾਰੇ ਭੈਣ ਭਾਈਆਂ ਨੂੰ ਜੈ ਮਸੀਹ। ਮੇਰਾ ਨਾਮ ਸੁਨੀਲ ਮਸੀਹ, ਪਿੰਡ ਸਰਸਪੁਰਾ। ਮੈਂ ਸਾਰੇ ਭੈਣ ਭਾਈਆਂ ਨੂੰ ਵੱਡੇ ਦਿਨ ਦੀਆਂ, ਨਵੇਂ ਸਾਲ ਦੀਆਂ ਬੜਾ ਲੱਖ ਲੱਖ ਸਭ ਵਧਾਈਆਂ ਦਿੰਦਾ ਹੈ। ਇਹ ਦਿਹਾੜਾ ਖੁਸ਼ੀਆਂ ਚਾਵਾਂ ਤੇ ਬਰਕਤਾਂ ਲੈ ਕੇ ਆਉਣਾ ਜੀ। ਭੈਣ ਭਾਈ ਸਾਰੇ ਚਰਚ ਦੇ ਵਿੱਚ, ਚਰਚ ਬਣ ਰਿਹਾ ਹੈ, ਸਾਰੇ ਸੇਵਾਦਾਰਾਂ ਨੂੰ ਕਰਦਾ ਨਵੇਂ ਸਾਲ ਦੀਆਂ, ਵੱਡੇ ਦਿਨ ਦੀਆਂ ਬਹੁਤ ਬਹੁਤ ਵਧਾਈਆਂ ਦਿੰਦਾ ਸਾਰਿਆਂ ਨੂੰ। ਜੈ ਮਸੀਹ।